ਹਾਂਜੀ ਪਿਆਰੇ ਵਿਦਿਆਰਥੀਓ, ਥਰਡ ਕਾਉਂਸਲਿੰਗ ਜਿਹੜੀ ਮੈਰੀਟੋਰੀਅਸ ਸਕੂਲਾਂ ਦੇ ਲਈ ਜੋ ਸੀਟਾਂ ਖਾਲੀ ਰਹਿ ਗਈਆਂ ਸੀ, ਉਹ ਹੋ ਰਹੀ ਹੈਗੀ ਉਨੱਤੀ ਤਰੀਕ ਤੋਂ ਸ਼ੁਰੂ। ਉਨੱਤੀ ਤੇ ਤੀਹ ਦੋ ਦਿਨ ਚੱਲਣੀਆਂ। ਬਹੁਤ ਸਾਰੇ ਵਿਦਿਆਰਥੀਆਂ ਦੇ ਮਨ ਦੇ ਵਿੱਚ ਇਹ ਸ਼ੰਕਾ ਸੀਗੀ ਵੀ ਕਿੱਥੇ ਹੋਏਗੀ। ਮੈਂ ਇੱਕ ਵਾਰ ਬਹੁਤ ਸੰਖੇਪ ਜੇ ਸਮੇਂ ਦੇ ਵਿੱਚ ਤੁਹਾਡੇ ਨਾਲ ਇਹ ਜਿਹੜੀ ਲਿਸਟ ਸਾਂਝੀ ਕਰਨ ਲੱਗਿਆਂਗਾ। ਵੀਡੀਓ ਨੂੰ ਅੰਤ ਤੱਕ ਦੇਖਿਓ, ਵੀਡੀਓ ਬਹੁਤੀ ਲੰਬੀ ਨਹੀਂ ਹੈਗੀ, ਬਹੁਤ ਸ਼ਾਰਟ ਜੀ ਬਣਾਈ ਹੋਈ ਆ। ਜਿੱਥੇ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਮਤਲਬ ਵੀ ਹੈੱਡਕੁਆਟਰ ਬਣੇ ਹੋਏ ਨੇ, ਜਿੱਥੇ ਵੀ ਉੱਥੇ ਹੋਣੀ ਆ ਹੁਣ ਵੀ ਇਹ ਕਾਉਂਸਲਿੰਗ। ਇੱਕ ਵਾਰ ਫੇਰ ਵੀ ਦੁਹਰਾ ਦਿੰਨਾਗਾ, ਪਹਿਲਾਂ ਕਿੱਥੇ ਕਿੱਥੇ ਹੋਈ ਸੀ ਉਹਨਾਂ ਸਟੇਸ਼ਨਾਂ 'ਤੇ ਹੋਣੀ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਚੱਲਣੀ ਆ, ਪੰਜਾਬ 'ਚ ਜਿੰਨੇ ਵੀ ਜ਼ਿਲ੍ਹੇ ਨੇ ਉਨਿਆਂ 'ਚ ਚੱਲੂਗੀ। ਕਿੱਥੇ ਕਿੱਥੇ ਚੱਲਣੀ ਆਪਾਂ ਆਓ ਤੁਹਾਡੇ ਨਾਲ ਚਰਚਾ ਕਰਦੇ ਹਾਂ ਇਸ ਚੀਜ਼ ਦੀ, ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗਦਾ ਰਹੇ ਤੇ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਪਹੁੰਚਾਈਏ। ਬਹੁਤ ਸਾਰੇ ਵਿਦਿਆਰਥੀ ਦੂਸਰੀ ਕਾਉਂਸਲਿੰਗ ਦੇ ਵਿੱਚ ਰਹਿ ਗਏ ਸੀਗੇ, ਇਸ ਵਾਰ ਨਾ ਰਹਿਣ ਉਹ, ਕਿਉਂਕਿ ਵਾਰ-ਵਾਰ ਤਾਂ ਕਾਉਂਸਲਿੰਗਾਂ ਨਹੀਂ ਆਉਂਦੀਆਂ, ਤੀਜੀ ਵਾਰ ਆ ਚੁੱਕੀ ਆ ਹੁਣ। ਕਿਉਂਕਿ ਇਹਨਾਂ ਸਕੂਲਾਂ ਵਿੱਚ ਮੁਫਤ ਪੜ੍ਹਾਈ, ਮੁਫਤ ਖਾਣਾ, ਮੁਫਤ ਰਿਹਾਇਸ਼ ਆ, ਤੇ ਆਪਾਂ ਉਹਨਾਂ ਦਾ ਕਾਰਜ ਆਪਾਂ ਬੱਚਿਆਂ ਨੂੰ ਗੱਲ ਦੱਸੀਏ ਤੇ ਬੱਚੇ ਪੜ੍ਹ ਜਾਣ ਵਿਚਾਰੇ, ਚੰਗਾ ਭਵਿੱਖ ਬਣ ਜਾਣ ਉਹਨਾਂ ਦਾ। ਅੰਮ੍ਰਿਤਸਰ ਸਕੂਲ ਦੇ ਵਿੱਚ ਜਿਹੜੇ ਅੰਮ੍ਰਿਤਸਰ ਵਾਲੇ ਬੱਚੇ ਨੇਗੇ, ਉਹ ਕਰਵਾਉਣਗੇ ਆਪਣੀ ਕਾਉਂਸਲਿੰਗ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ। ਅੱਗੇ ਹੈਗਾ ਬਰਨਾਲਾ, ਬਰਨਾਲੇ ਦੇ ਵਿੱਚ ਹੈਗਾ School of Eminence Barnala, district Barnala, School of Eminence ਜਿਹੜਾ ਬਰਨਾਲੇ ਦਾ, ਉੱਥੇ ਹੋਏਗੀ। ਬਠਿੰਡਾ ਦੇ ਵਿੱਚ meritorious school ਬਠਿੰਡਾ ਦੇ ਵਿੱਚ ਹੀ ਹੋਏਗੀ, ਕਿਉਂਕਿ ਇੱਥੇ ਹੈ meritorious school ਬਠਿੰਡਾ ਜ਼ਿਲ੍ਹੇ 'ਚ। ਫਰੀਦਕੋਟ ਦੇ ਵਿੱਚ ਹੋਏਗੀ ਡਾਕਟਰ ਮਹਿੰਦਰ ਬਰਾੜ ਸਾਂਭੀ ਜੀ ਜੀ ਐਸ ਫਰੀਦਕੋਟ, ਨੇੜੇ ਬੱਸ ਸਟੈਂਡ ਵਾਲਾ ਜਿਹੜਾ ਸਕੂਲ ਆ, ਉੱਥੇ ਹੋਏਗੀ। ਅੱਗੇ ਹੈ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਵਿੱਚ M I S wing dist level at D O office, ਜਿਹੜੇ ਬੱਚੇ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਨੇ ਉੱਥੇ ਕਰਵਾ ਸਕਦੇ ਆ। ਅੱਗੇ ਫਾਜ਼ਿਲਕਾ ਵਾਲੇ ਜੀ ਜੀ ਐਸ ਗਰਲਜ਼ ਸਕੂਲ ਫਾਜ਼ਿਲਕਾ। ਅੱਗੇ ਫਿਰੋਜ਼ਪੁਰ ਵਾਲੇ ਹੈਗੇ ਨੇ ਜਿਹੜੇ ਸਾਰਾਗੜ੍ਹੀ ਮੈਰੀਟੋਰੀਅਸ ਸਕੂਲ, ਹਕੂਮਤ ਸਿੰਘ ਵਾਲਾ ਮੈਰੀਟੋਰੀਅਸ ਸਕੂਲ ਹੈਗਾ ਫਿਰੋਜ਼ਪੁਰ ਜ਼ਿਲ੍ਹੇ 'ਚ, ਉੱਥੇ ਹੋਏਗੀ। ਗੁਰਦਾਸਪੁਰ ਦੇ ਵਿੱਚ ਵੀ ਮੈਰੀਟੋਰੀਅਸ ਸਕੂਲ ਹੈ, ਮੈਰੀਟੋਰੀਅਸ ਸਕੂਲ ਗੁਰਦਾਸਪੁਰ, ਉੱਥੇ ਹੋਏਗੀ। ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਸਕੂਲ ਹੈਗਾ ਤਲਵਾੜੇ, ਮੈਰੀਟੋਰੀਅਸ ਸਕੂਲ ਤਲਵਾੜਾ, ਉੱਥੇ ਜਿਹੜੀ ਕਾਉਂਸਲਿੰਗ ਹੋਣੀ ਹੈਗੀ। ਅੱਗੇ ਦੇਖਦੇ ਹਾਂ ਆਪਾਂ, ਜਲੰਧਰ ਦੇ ਵਿੱਚ ਵੀ ਮੈਰੀਟੋਰੀਅਸ ਸਕੂਲ ਜਲੰਧਰ ਹੈ ਜੀ, ਉੱਥੇ ਹੋਏਗੀ ਕਾਉਂਸਲਿੰਗ। ਕਪੂਰਥਲਾ ਦੇ ਵਿੱਚ ਹਿੰਦੂ ਕੰਨਿਆ ਕਾਲਜ ਜਿਹੜਾ ਹੈਗਾ ਸਕੂਲ ਕਪੂਰਥਲਾ, ਹਿੰਦੂ ਕੰਨਿਆ ਜਿਹੜਾ ਕਾਲਜੀਏਟ ਸਕੂਲ ਕਪੂਰਥਲਾ, ਉੱਥੇ ਹੋਏਗੀ। ਲੁਧਿਆਣਾ ਦੇ ਵਿੱਚ ਮੈਰੀਟੋਰੀਅਸ ਸਕੂਲ ਲੁਧਿਆਣਾ ਹੈਗੀ ਆ, ਉੱਥੇ ਹੋਏਗੀ। ਮਲੇਰਕੋਟਲਾ ਦੇ ਵਿੱਚ ਅਲਫਲਾਹ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦਵਾਲ ਮਲੇਰਕੋਟਲਾ, ਉੱਥੇ ਹੋਏਗੀ। ਮਾਨਸਾ ਦੇ ਵਿੱਚ ਸਕੂਲ ਆਫ ਐਮੀਨੈਂਸ ਮਾਨਸਾ 'ਚ ਹੋਏਗੀ। ਮੋਗਾ ਦੇ ਵਿੱਚ R K S public school Moga 'ਚ ਹੋਏਗੀ। ਪਠਾਨਕੋਟ ਦੇ ਵਿੱਚ ਜੀ ਜੀ ਐਸ ਗਰਲਜ਼ ਪਠਾਨਕੋਟ ਹੋਏਗੀ। ਪਟਿਆਲਾ ਦੇ ਵਿੱਚ ਮੈਰੀਟੋਰੀਅਸ ਸਕੂਲ ਪਟਿਆਲਾ ਹੈ ਹੀ ਹੈ, ਉੱਥੇ ਹੋਏਗੀ। ਰੂਪਨਗਰ ਦੇ ਵਿੱਚ ਜੀ ਜੀ ਐਸ ਗਰਲਜ਼ ਰੋਪੜ, ਉੱਥੇ ਹੋਏਗੀ।
ਇਸ ਤੋਂ ਇਲਾਵਾ ਅੱਗੇ ਦੇਖਦੇ ਹਾਂ ਅਸੀਂ ਸੂਚੀ ਜਿਹੜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ Senior Secondary Residential School for Meritorious ਹੈਗਾ ਜੀ ਮੁਹਾਲੀ, ਉੱਥੇ ਹੋਏਗੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲਿਆਂ ਦੀ। ਸੰਗਰੂਰ ਵਾਲਿਆਂ ਦੀ ਮੈਰੀਟੋਰੀਅਸ ਸਕੂਲ ਘਾਬਦਾਂ ਸੰਗਰੂਰ ਜਿਹੜਾ ਬਣਿਆ ਹੋਇਆਗਾ, ਉੱਥੇ ਹੋਏਗੀ। ਅੱਗੇ ਹੈ ਸ਼ਹੀਦ ਭਗਤ ਸਿੰਘ ਨਗਰ, ਇਹ ਸਕੂਲ ਆਫ ਐਮੀਨੈਂਸ ਬੰਗਾ ਹੈ ਜਿਹੜਾ, ਉੱਥੇ ਹੋਏਗੀ ਇਹਨਾਂ ਦੀ ਕਾਉਂਸਲਿੰਗ। ਸ਼੍ਰੀ ਮੁਕਤਸਰ ਸਾਹਿਬ ਵਾਲਿਆਂ ਦੀ ਜਿਹੜੀ ਕਾਉਂਸਲਿੰਗ ਹੋਣੀ ਆ, B R C hall, D O office, Shri Muktsar Sahib. Tarn Taran ਵਾਲਿਆਂ ਦੀ ਹੋਣੀ ਆ, ਜੀ ਜੀ ਐਸ ਆਰ ਜਿਹੜਾ ਅਲਦੀਨਪੁਰ ਜਿਹਦੇ ਵਿੱਚ ਦਿੱਤਾ ਹੋਇਆਗਾ, ਉੱਥੇ ਹੋਏਗੀ। ਠੀਕ ਆ ਜੀ, ਇਹ ਸੀਗਾ ਜਿਹੜੇ ਕਾਉਂਸਲਿੰਗ ਦੇ ਸਥਾਨ ਸਾਰੇ। ਤੁਹਾਨੂੰ ਇੱਕ ਵਾਰ ਫੇਰ ਵੀ ਦਿਖਾ ਦਿੰਦੇ ਹਾਂ ਸਕਰੀਨ ਤੇ। ਇਹ ਸੰਬੰਧਿਤ ਜ਼ਿਲ੍ਹਿਆਂ ਦੇ ਨੇ। ਜਿੱਥੇ ਵੀ ਤੁਹਾਨੂੰ ਨੇੜੇ ਪੈਂਦਾ ਗਾ, ਕਿਸੇ ਵੀ ਜ਼ਿਲ੍ਹੇ 'ਚ ਜਾ ਕੇ ਤੁਸੀਂ ਆਪਣੀ ਕਾਉਂਸਲਿੰਗ ਵਿਦਿਆਰਥੀਓ ਕਰਵਾ ਸਕਦੇ ਹੋ। ਸੋ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ ਆਪਾਂ ਅੱਗੇ ਸਾਂਝੀ ਕਰੀਏ, ਸਾਰੇ ਜਿਹੜੇ ਟੀਚਰ ਉਹ ਵੀ ਸਾਂਝੀ ਕਰੀਏ, ਆਪਣੇ ਵਿਦਿਆਰਥੀਆਂ ਤੱਕ ਪਹੁੰਚਾਈਏ ਇਹ ਗੱਲ, ਅਤੇ ਵਿਦਿਆਰਥੀ ਵੀ ਅੱਗੇ ਜਿਹੜਾ ਪਹੁੰਚਾਉਣ ਸਾਰੀਆਂ ਗੱਲਾਂ ਇਹ, ਤਾਂ ਕਿ ਜਿਹੜੇ ਬੱਚਿਆਂ ਦੀ ਉਨੱਤੀ ਤੇ ਤੀਹ ਨੂੰ ਕਾਉਂਸਲਿੰਗ ਹੋਣੀ ਆ, ਉਹਨਾਂ ਨੂੰ ਬਹੁਤ ਸੌਖ ਪਸੰਦੀਦਾ ਤਰੀਕੇ ਦੇ ਨਾਲ ਇਹ ਸਟੇਸ਼ਨ ਲੱਭ ਜਾਣ। ਸ਼ੁਕਰੀਆ, ਮਿਹਰਬਾਨੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਮਿਹਰਬਾਨੀ, ਧੰਨਵਾਦ।